ਰੰਗਮੰਚ ਦੇ ਕਲਾਕਾਰਾਂ ਨੂੰ ਸਨਮਾਨਿਤ ਕਰਨ ਤੇ ਨਵੇਂ ਹੁਨਰ ਨੂੰ ਉਭਾਰਨ ਦੇ ਮਕਸਦ ਦੇ ਨਾਲ Amritsar ਵਿਖੇ Award show ਕਰਵਾਇਆ ਗਿਆ। ਇਸ ਸਮਾਗਮ ਦੌਰਾਨ ਜਿੱਥੇ ਕਲਾਕਾਰਾਂ ਨੇ ਆਪਣੀ ਕਲਾ ਦੇ ਰੰਗ ਬਿਖੇਰੇ, ਉੱਥੇ ਹੀ ਥੀਏਟਰ ਜਗਤ 'ਚ ਮੱਲਾਂ ਮਾਰਨ ਵਾਲੇ ਕਲਾਕਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਰੰਗਮੰਚ ਦੇ ਕਲਾਕਾਰ ਬਹੁਤ ਮਿਹਨਤ ਕਰਦੇ ਨੇ, ਬਹੁਤ ਟੈਲੈਂਟਡ ਹੁੰਦੇ ਨੇ, ਪਰ ਉਹਨਾਂ ਦੇ ਲਈ ਅੱਜ ਤੱਕ ਕੋਈ ਅਵਾਰਡ ਨਹੀਂ ਸ਼ੁਰੂ ਹੋਇਆ ਸੀ ਔਰ ਇਸ ਲਈ ਅਸੀਂ ਇਹ ਅਵਾਰਡ ਸ਼ੁਰੂ ਕੀਤਾ, ਭਾਜੀ ਗੁਰਸ਼ਰਨ ਸਿੰਘ ਥੀਏਟਰ ਅਵਾਰਡ ਸ਼ੁਰੂ ਕੀਤਾ। ਔਰ ਇਸ ਦੇ ਵਿੱਚ ਰੰਗਮੰਚ ਦੇ ਵਿੱਚ ਜਿਨ੍ਹਾਂ ਕਲਾਕਾਰਾਂ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ ਨੇ, ਉਹਨਾਂ ਨੂੰ ਭਾਜੀ ਗੁਰਸ਼ਰਨ ਸਿੰਘ ਥੀਏਟਰ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਵਾ। ਔਰ ਨਿਊ ਸਟੂਡੈਂਟਸ ਵੀ ਇਹ ਅਵਾਰਡ ਸ਼ੁਰੂ ਹੋਣ ਦੇ ਨਾਲ ਹੋਰ ਜ਼ਿਆਦਾ ਉਤਸ਼ਾਹਿਤ ਹੋਏ ਨੇ।
ਮੈਂ ਸਮਝਦਾ ਕਿ ਉੱਦਾਂ ਮੈਨੂੰ ਬਹੁਤ ਸਾਰੇ, ਬਹੁਤ ਸਾਰੇ ਅਵਾਰਡ ਮਿਲੇ ਨੇ। ਮੈਨੂੰ ਰਾਸ਼ਟਰਪਤੀ ਨੇ ਵੀ ਅਵਾਰਡ ਦਿੱਤਾ, ਮੁੱਖ ਮੰਤਰੀ ਨੇ ਵੀ ਅਵਾਰਡ ਦਿੱਤਾ, ਬਹੁਤ ਸਾਰੀਆਂ ਸਰਕਾਰਾਂ ਨੇ ਅਵਾਰਡ ਦਿੱਤਾ, ਪਰ ਇਹ ਜਿਹੜਾ ਅਵਾਰਡ ਹੈ, ਇਹ ਮੇਰੇ ਆਪਣਿਆਂ ਨੇ ਦਿੱਤਾ ਹੈ। ਇਸ ਲਈ ਇਹਦੀ ਅਹਿਮੀਅਤ ਬਹੁਤ ਜ਼ਿਆਦਾ ਵਾ ਔਰ ਇਹ ਮੇਰੇ ਦਿਲ ਦੇ ਕਰੀਬ ਆ।
Award show ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਸ ਪ੍ਰੋਗਰਾਮ ਦਾ ਮਕਸਦ ਪੁਰਾਣੇ ਕਲਾਕਾਰਾਂ ਨੂੰ ਸਨਮਾਨਿਤ ਕਰਨਾ ਤੇ ਨਵੇਂ ਕਲਾਕਾਰਾਂ ਨੂੰ ਉਤਸ਼ਾਹਿਤ ਕਰਨਾ ਹੈ। Amritsar ਤੋਂ ਸੁਮਿਤ ਖੰਨਾ, Jagbani ਟੀਵੀ।